ਸਭ ਤੋਂ ਪਹਿਲਾਂ ਤੇ ਮੇਰਾ ਨਾਮ ਕਨਵਰਦੀਪ ਸਿੰਘ ਲਿੱਟੂ ਵੇਰਕਾ, ਜੋ ਕਿ ਮੈਂ ਜੱਦੀ ਪੁਸ਼ਤੀ ਇੱਥੋਂ ਦਾ ਵਸਨੀਕ ਆ, ਵੇਰਕਾ ਗੁਰੂ ਨਗਰ ਆਬਾਦੀ ਦਾ ਮੈਂ ਰਹਿਣ ਵਾਲਾ। ਮੈਂ ਅੱਜ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਇਹ ਗੱਲ ਮੈਂ ਕਰਦਾ ਵੀ ਜੋ ਕਿ ਭਾਨੇ ਸਿੱਧੂ ਦੇ ਨਾਲ ਜੋ ਕੁਝ ਵੀ ਹੋ ਰਿਹਾ, ਉਹ ਗਲਤ ਹੋ ਰਿਹਾ। ਜੇ ਪੰਜਾਬ ਸਰਕਾਰ ਕੋਲੋਂ ਉਹਦੇ ਉੱਪਰ ਕੋਈ ਕਲੇਮ ਆ, ਉਹ ਪੰਜਾਬ ਦੀ ਦੁਨੀਆ ਨੂੰ ਵਿਖਾਵੇ ਵੀ ਆਹ ਕਲੇਮ ਆ, ਉਹਦੇ ਕੋਲ ਕੋਈ ਸਬੂਤ ਹੈ, ਉਹਦੇ ਉੱਪਰ ਬਰਖਲਾਫ ਕੋਈ ਗੱਲ ਹੈ ਉਹਦੇ ਉੱਪਰ ਭਾਨੇ ਸਿੱਧੂ ਦੇ। ਉਹਨਾਂ ਧੱਕਾਸ਼ਾਹੀ ਕਿਉਂ ਕਰ ਰਹੇ ਆ? ਪਹਿਲਾਂ ਇਹਨਾਂ ਨੇ ਦੀਪ ਸਿੱਧੂ ਨਾਲ ਕੀਤੀ, ਫਿਰ ਇਹਨਾਂ ਨੇ ਸੰਦੀਪ ਨਾਲ ਕੀਤੀ, ਫਿਰ ਇਹਨਾਂ ਨੇ ਸ਼ੁਭਦੀਪ ਸਿੱਧੂ ਨਾਲ ਕੀਤੀ, ਜੋ ਕਿ ਜਿਹਨੂੰ ਸਿੱਧੂ ਮੂਸੇਵਾਲਾ ਕਹਿੰਦੇ। ਪੰਜਾਬ ਦੇ ਇਹ ਨੌਜਵਾਨ ਪੀੜ੍ਹੀਆਂ ਨਾਲ ਧੱਕਾਸ਼ਾਹੀ ਕਰ ਰਹੇ ਪੰਜਾਬ ਸਰਕਾਰ। ਕਿਉਂ ਕਰ ਰਹੀ ਆ ਪੰਜਾਬ ਸਰਕਾਰ ਧੱਕਾਸ਼ਾਹੀ? ਕਿਉਂ ਨੌਜਵਾਨਾਂ ਦੀ ਸਾਨੂੰ ਲੋੜ ਆ, ਜੋ ਪੰਜਾਬ ਦੇ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨਾਲ ਧੱਕਾਸ਼ਾਹੀ ਹੁੰਦੀ ਆ ਹਰ ਵਾਰੀ। ਇਹ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਕਈ ਵਾਰੀ ਹੋ ਚੁੱਕੀ ਆ। ਮੈਂ ਪੰਜਾਬ ਸਰਕਾਰ ਨੂੰ ਇਹ ਗੱਲ ਕਹਿਣਾ ਵੀ ਜੇ ਭਾਨੇ ਸਿੱਧੂ ਦੇ ਉੱਪਰ ਕੋਈ ਕਲੇਮ ਹੈਗਾ, ਪਬਲਿਕ ਦੇ ਸਾਹਮਣੇ ਆ ਕੇ, ਪਬਲਿਕ ਦੇ ਪੇਸ਼ ਹੋ ਕੇ ਉਹਦਾ ਸ- ਕੋਈ ਸਬੂਤ ਦਿਖਾਵੇ, ਉਹਦੀ ਗਲਤੀ ਦੱਸੇ ਵੀ ਕਿੱਥੇ ਗਲਤੀ ਆ, ਕੀ ਕਸੂਰਵਾਰ ਆ, ਪਬਲਿਕ ਨੂੰ ਦੱਸੇ, ਫਿਰ ਅਸੀਂ ਮੰਨਾਂਗੇ। ਜੇਕਰ ਉਹਦੇ ਉੱਪਰ ਨਹੀਂ ਕੋਈ ਉਹਦਾ ਕਸੂਰਵਾਰ ਹੋਇਆ, ਅਸੀਂ ਉਹਦੇ ਨਾਲ ਆ, ਪਬਲਿਕ ਉਹਦੇ ਨਾਲ ਆ, ਪਬਲਿਕ ਸਿਟੀ ਸਾਰੀ ਪੰਜਾਬ ਦੀ ਨੌਜਵਾਨ ਪੀੜ੍ਹੀ ਉਹਦੇ ਨਾਲ ਆ, ਭਾਨੇ ਸਿੱਧੂ ਦੇ ਨਾਲ। ਅਸੀਂ ਧੱਕਾਸ਼ਾਹੀ ਪੰਜਾਬ ਦੇ ਅੰਦਰ ਨਹੀਂ ਹੋਣ ਦੇਣੀ, ਕਿਉਂ ਪੰਜਾਬ ਦੇ ਅੰਦਰ ਜਿਹੜਾ ਵੀ ਸੂਰਮਾ ਜੰਮਦਾ, ਜਿਹੜਾ ਸੂਰਮਾ ਉੱਠਦਾ, ਉਹਦੇ ਨਾਲ ਹੀ ਇਹ ਧੱਕਾਸ਼ਾਹੀ ਕਰਦੇ ਆ। ਕਦੀ ਉਹਨੂੰ ਮਰਵਾ ਦਿੰਦੇ ਆ, ਕਦੀ ਉਹਨੂੰ ਅੰਦਰ ਡੱਕ ਦਿੰਦੇ ਆ। ਕੀ ਗੱਲ, ਤੁਸੀਂ ਤੁਹਾਨੂੰ ਪੰਜਾਬ ਹੀ ਲੱਭਾ ਇਹ ਧੱਕਾਸ਼ਾਹੀ ਕਰਨ ਨੂੰ? ਤੁਹਾਨੂੰ ਕੋਈ ਹੋਰ ਸੂਬਾ ਨਹੀਂ ਲੱਭਾ? ਹਿਮਾਚਲ ਆ, ਹਰਿਆਣਾ ਵਾ, ਯੂਪੀ ਆ, ਬਿਹਾਰ ਆ, ਕੱਲਾ ਪੰਜਾਬ ਹੀ ਤੁਹਾਨੂੰ ਦਿਖਦਾ ਧੱਕਾਸ਼ਾਹੀ ਕਰਨਾ? ਕਿ ਆਪਾਂ ਆਪਣੇ ਹੱਕਾਂ ਦੀ ਮੰਗ ਕਰਦੇ ਤਾਂ ਕਰਕੇ ਧੱਕਾਸ਼ਾਹੀ ਕਰਦੇ? ਹੱਕ ਤੇ ਆਪਣੇ ਲੈ ਕੇ ਛੱਡਾਂਗੇ ਜੋ ਸਾਡੇ ਹੱਕ ਬਣਦੇ ਆ। ਹੱਕ ਆਪਾਂ ਲੈ ਕੇ ਛੱਡਾਂਗੇ ਜੋ ਸਾਡੇ ਹੱਕ ਬਣਦੇ ਆ। ਹੱਕਾਂ ਤੋਂ ਨਹੀਂ ਆਪਾਂ ਪਿੱਛੇ ਹਟਣਾ। ਪਰ ਪੰਜਾਬ ਸਰਕਾਰ ਨੂੰ ਮੈਂ ਇੱਕ ਗੱਲ ਕਹਿਣਾ ਵੀ ਐਦਾਂ ਸਾਡੇ ਨਾਲ ਧੱਕਾਸ਼ਾਹੀ ਨਾ ਕਰੋ, ਸਾਡੀ ਨੌਜਵਾਨ ਪੀੜ੍ਹੀ ਅੰਦਰ ਨਾ ਦਿਓ। ਪਹਿਲਾਂ ਇਹਨਾਂ ਨੇ ਦੀਪ ਨੂੰ ਮਰਵਾਇਆ, ਬਾਅਦ ਇਹਨਾਂ ਨੇ ਸੰਦੀਪ ਆਇਆ, ਫਿਰ ਇਹਨਾਂ ਦੇ ਅੱਖਾਂ ਦੇ ਵਿੱਚ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਆਇਆ। ਕੀ ਗੱਲ, ਇਹੋ ਹੀ ਪੰਜਾਬ ਦੇ ਅੰਦਰ ਹੋਣ ਦਿਆ? ਸਰਕਾਰਾਂ ਆਪਾਂ ਬਣਾਉਂਦੇ ਹਾਂ ਆਪਣੀ ਸੇਫਟੀ ਵਾਸਤੇ, ਸਰਕਾਰਾਂ ਬਣਾਉਂਦੇ ਹਾਂ ਆਪਣੀ ਹਿਫਾਜ਼ਤ ਵਾਸਤੇ, ਇਹ ਧੱਕੇਸ਼ਾਹੀ ਕਰਦੀਆਂ ਵੋਟਾਂ ਲੈ ਕੇ।
ਮੈਂ ਪੰਜਾਬ ਸਰਕਾਰ ਨੂੰ ਇੱਕ ਗੱਲ ਕਹਿਣਾ, ਇਹ ਪੰਜਾਬ ਆ ਪੰਜਾਬ, ਜਿਨ੍ਹਾਂ ਦੇ ਉੱਪਰ ਸਾਡੇ ਗੁਰੂਆਂ ਦਾ ਖੂਨ ਡੁੱਲ੍ਹਾ, ਇਹ ਉਹ ਧਰਤੀ ਆ ਜਿਨ੍ਹਾਂ ਨਾਲ ਤੁਸੀਂ ਧੱਕਾਸ਼ਾਹੀ ਕਰਦੇ। ਇਹ ਪੰਜਾਬ ਦੇ ਵਿੱਚ ਯੋਧੇ ਜੰਮ ਜੰਮ ਆਉਣੇ ਆ। ਕਿੰਨੀਆਂ ਕੁ ਵਾਰੀ ਤੁਸੀਂ ਜੇਲ੍ਹਾਂ 'ਚ ਤੁੰਨੋਗੇ, ਕਿੰਨੇ ਕੁ ਵਾਰੀ ਤੁਸੀਂ ਮਰਵਾਓਗੇ? ਇਹ ਹਟਣੇ ਨਹੀਂ ਪਿੱਛੇ ਹਟਣੋਂ। ਆਪਣਾ ਹੱਕ ਲੈ ਕੇ, ਪੰਜਾਬ ਦਾ ਹੱਕ ਲੈ ਕੇ, ਪੰਜਾਬ ਦਾ ਹੱਕ ਲੈ ਕੇ ਪੰਜਾਬ ਦੀ ਧਰਤੀ ਨੂੰ ਵਿਖਾਉਣਾ ਵੀ ਪੰਜਾਬੀਆਂ ਨੇ ਆਪਣਾ ਹੱਕ ਲੈ ਕੇ ਛੱਡਣਾ ਜ਼ਰੂਰ ਆ। ਇਹ ਮੈਂ ਕਹਿੰਦਾ ਆਇਆ, ਇਜਾਜ਼ਤ ਮੰਗਦਾ। ਪੰਜਾਬ ਸਰਕਾਰ ਨੂੰ ਮੈਂ ਇੱਕ ਅਪੀਲ ਕਰਦਾ ਵੀ ਇੱਦਾਂ ਨਾ ਧੱਕੇਸ਼ਾਹੀ ਕਰੋ। ਜੇ ਪੰਜਾਬ ਦੇ ਅੰਦਰ ਖੂਨ ਉਬਾਲੇ ਮਾਰਨ ਲੱਗ ਪਿਆ, ਤੁਹਾਡੇ ਕੋਲ ਪੰਜਾਬ ਸਾਂਭਿਆ ਨਹੀਂ ਜਾਣਾ। ਪੰਜਾਬ ਸਰਕਾਰ ਨੂੰ ਅਪੀਲ ਕਰਦਾ, ਜੇਕਰ ਭਾਨੇ ਸਿੱਧੂ ਕੋਲੋਂ ਕੋਈ ਗਲਤੀ ਹੋਈ ਆ, ਉਹ ਪਬਲਿਕ ਦੇ ਸਾਹਮਣੇ ਆ ਕੇ ਪੇਸ਼ ਕਰਨ ਗਲਤੀ, ਕਸੂਰ ਦੱਸਣ ਪਬਲਿਕ ਨੂੰ। ਜੇਕਰ ਉਹ ਪਬਲਿਕ ਨੂੰ ਨਹੀਂ ਕਸੂਰ ਦੱਸਦੀ, ਉਸ ਗਲਤੀ ਦਾ ਇਨਸਾਫ ਸਰਕਾਰ ਦਊਗੀ। ਕਿਉਂ ਵੀ ਸਿੱਧੂ ਭਾਨੇ ਸਿੱਧੂ ਨਾਲ ਧੱਕਾ ਹੋਣ ਦਿਆ। ਇਹ ਪੰਜਾਬ ਦੇ ਯੋਧਿਆਂ ਨਾਲ ਧੱਕਾ ਹੁੰਦਾ ਹਰ ਵਾਰੀ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਬੜੀ ਵਾਰੀ ਧੱਕਾ ਹੋ ਚੁੱਕਾ। ਇਹ ਆਪਾਂ ਹੁਣ ਗਾੜੀ ਨਹੀਂ ਧੱਕਾ ਕਰਾਉਣਾ ਚਾਹੁੰਦੇ, ਇਹ ਗਾੜੀ ਨਹੀਂ ਆਪਾਂ ਧੱਕਾ ਕਰਾਉਣਾ ਚਾਹੁੰਦੇ, ਠੀਕ ਹੈ। ਜੇਕਰ ਮੇਰੇ ਮੂੰਹ ਚੋਂ ਕੋਈ ਗਲਤ ਅਕਸ਼ਰ ਗਲਤ ਨਿਕਲਿਆ ਤੇ ਮੇਰਾ ਕਨੈਕਟ ਨੰਬਰ ਲੈ ਲਓ। ਕਨੈਕਟ ਨੰਬਰ ਹੈਗਾ eight four two seven nine three eight zero five four। ਜੇ ਮੇਰੇ ਕੋਲ ਕੋਈ ਗਲਤੀ ਹੋਈ ਆ, ਪੰਜਾਬ ਸਰਕਾਰ ਦੇ ਉੱਪਰ ਕੋਈ ਗਲਤ ਬੋਲਿਆ ਗਿਆ ਸ਼ਬਦ, ਪਰ ਮੈਂ ਇੱਕ ਗੱਲ ਕਹਿਣਾ, ਚਾਹੇ ਡਿਬਰੂਗੜ੍ਹ ਦੀ ਜੇਲ੍ਹ 'ਚ ਸੁੱਟੋ, ਚਾਹੇ ਪ੍ਰਤਾਪਪੁਰ ਵਾਲੀ ਜੇਲ੍ਹ 'ਚ ਸੁੱਟੋ, ਚਾਹੇ ਹਰਿਆਣੇ ਵਾਲੀ ਜੇਲ੍ਹ 'ਚ ਸੁੱਟੋ, ਡਰਦਾ ਨਹੀਂ ਮੈਂ। ਕਿਉਂ? ਪੰਜਾਬ ਦੇ ਹੱਕਾਂ ਲਈ ਆਪਾਂ ਬੋਲਾਂਗੇ, ਸਾਡਾ ਫਰਜ਼ ਆ। ਕਿਉਂ? ਸਾਡੇ ਇਸ ਧਰਤੀ ਦੇ ਉੱਤੇ ਸਾਡੇ ਗੁਰੂਆਂ ਦਾ ਖੂਨ ਡੁੱਲ੍ਹਾ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਬੰਦ ਆਰਿਆਂ ਨਾਲ ਕਟਾਏ ਗਏ। ਇਹ ਸਾਡੀ ਗੁਰੂਆਂ ਦੀ ਧਰਤੀ ਆ, ਜਿੱਥੇ ਗੁਰੂਆਂ ਨੇ ਨੇ ਖੂਨ ਡੋਲ੍ਹਿਆ, ਸ਼ਹੀਦੀਆਂ ਪਾਈਆਂ। ਇਸ ਧਰਤੀ ਉੱਤੇ ਭਗਤ ਸਿੰਘ ਹੋਣਾਂ ਨੇ ਸ਼ਹੀਦ ਹੋਏ, ਊਧਮ ਸਿੰਘ ਹੋਣੀ ਸ਼ਹੀਦ ਹੋਏ। ਇਹ ਉਹ ਧਰਤੀ ਆ ਪੰਜਾਬ, ਆਪਣੇ ਹੱਕਾਂ ਲਈ ਤੇ ਲੜਨਾ ਹੀ ਪਊਗਾ ਪੰਜਾਬ ਨੂੰ। ਇਹ ਤੁਸੀਂ ਕਿੰਨਾ ਕੁ ਤੁਸੀਂ ਜੇਲ੍ਹਾਂ 'ਚ ਸੁੱਟੋਗੇ, ਕਿੰਨਾ ਕੁ ਤੁਸੀਂ ਕਤਲ ਕਰਾਓਗੇ? ਇਹ ਤੁਹਾਡੇ ਕੋਲ ਰੁਕਣੇ ਨਹੀਂ ਆ। ਪੰਜਾਬ ਪੰਜਾਬੀਆਂ ਨੇ ਆਪਣਾ ਹੱਕ ਲੈ ਕੇ ਪੰਜਾਬ ਦੇ ਅੰਦਰ ਖੜ੍ਹੇ ਹੋਣਾ। ਬਸ ਮੈਂ ਇਹੋ ਕਹਿੰਦਾ ਹੋਇਆ ਇਜਾਜ਼ਤ ਮੰਗਦਾ ਆਜ ਤੱਕ ਵਾਲਿਆਂ ਕੋਲ।